ਬਾਈ ਸਤਿ ਸ੍ਰੀ ਅਕਾਲ ਬਾਈ ਜੀ, ਅੱਜ ਤੁਹਾਨੂੰ ਟਰਾਲੀ ਦਿਖਾਉਣੇ ਆ, ਬਰਨਾਲਾ ਮੰਡੀ ਚ ਆਏ ਸੀ। ਬਾਈ ਜੀ, ਕੀ ਰੇਟ ਟਰਾਲੀ ਛੱਡਣੀ ਆਪਣੀ? ਇੱਕ ਇੱਕ ਲੱਖ ਅਠਾਈ ਹਜ਼ਾਰ ਲਿਖਿਆ ਹੋਇਆ ਤੇ ਤੁਸੀਂ ਕਿੰਨੇ ਦੀ ਦੇਣੀ ਹੈ ਜੀ?
ਬਾਈ ਇੱਕ ਲੱਖ ਵੀਹ ਹਜ਼ਾਰ ਦੀ ਦੇ ਦਿਆਂਗੇ, ਇੱਕ ਲੱਖ ਵੀਹ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ। ਹਿੱਸਾ ਉਸਾ ਕਿੰਨੇ ਇੰਚੀ ਲੱਗਿਆ ਜੀ ਇਹਦੇ?
ਹਿੱਸਾ ਬਾਈ ਚਾਰ ਇੰਚੀ ਆ,
ਠੀਕ ਹੈ ਬਾਈ ਜੀ। ਟਾਇਰ ਦੇਖੋ ਚੌਕੜਾ, ਠੀਕ ਆ। ਟਾਇਰਾਂ ਦਾ ਪ੍ਰੈਸ਼ਰ ਚੈੱਕ ਲੱਗਿਆ ਵਾ, ਹੈਵੀ ਚੈਨਰ ਆ।
ਇਹ ਵੀ ਪਰਸ।
ਹਾਂਜੀ ਹਾਂਜੀ, ਠੀਕ ਹੈ। ਚੈਨਰ ਦੇਖ ਸਕਦੇ ਹੋ ਤੁਸੀਂ, ਟਰਾਲੀ ਦੇਖੋ ਯਾਰ, ਮਾਰ ਕੇ ਵਿੱਚੋਂ ਕਹੀ ਦੇਖ ਸਕਦੇ ਹੋ, ਫਰਸ਼ ਫੁਰਸ਼ ਪੂਰਾ ਵਧੀਆ ਜੀ। ਬਾਈ ਜੀ ਕਹਿੰਦੇ ਇੱਕ ਲੱਖ ਵੀਹ ਦੀ ਛੱਡ ਦਾਂਗੇ, ਠੀਕ ਹੈ ਜੀ। ਦੇਖ ਸਕਦੇ ਹੋ ਟਰਾਲੀ। ਬਾਈ ਜੀ, ਇੱਕ ਆਹ ਟਰਾਲੀ ਹੋਰ ਖੜੀ ਆ, ਇਹ ਵੀ ਇਹ ਬਾਈ ਦੀ ਆ। ਬਾਈ ਜੀ, ਇਹਦੇ ਤੇ ਲਿਖਿਆ ਵਾ ਇੱਕ ਪੱਚੀ। ਬਾਈ, ਕਿੰਨੇ ਦੀ ਟਰਾਲੀ ਦੇਣੀ ਜੀ ਇਹ?
ਇਹ ਜੀ ਟਰਾਲੀ ਦੇਣੀ ਹੈ ਇੱਕ ਲੱਖ ਪੰਦਰਾਂ ਹਜ਼ਾਰ ਦੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਵੀ ਟਰਾਲੀ ਆ, ਇਹ ਬੇਦਾਗ ਟਾਇਰ ਨੇ।
ਬਾਕੀ ਇਸ ਨੂੰ ਟਰਾਲੀ ਦਿਖਾਈ ਦਿੰਦੇ ਜੀ। ਬਾਈ ਨੂੰ ਨੰਬਰ ਤੁਹਾਨੂੰ ਬੋਲੋ ਜੀ। ਬਾਈ, ਤੁਹਾਡਾ ਨੰਬਰ ਕਿੰਨਾ?
ਅਠਾਨਵੇਂ ਸੱਤ ਬਿਆਸੀ ਉਣਹੱਤਰ ਸੱਤ ਚੁਰਾਸੀ।
ਹਾਂਜੀ ਬਾਈ ਜੀ, ਇਹ ਬਾਈ ਨਾਲ ਕੰਟੈਕਟ ਕਰ ਲਿਓ ਜੇ ਕਿਸੇ ਵੀਰ ਨੂੰ ਟਰਾਲੀ ਚਾਹੀਦੀ ਹੋਈ। ਬਾਕੀ ਤੁਹਾਨੂੰ ਇਹਦੇ ਬਾਰੇ ਟਾਇਰ ਟੂਰ ਸਾਰਾ ਕੁਝ ਦਿਖਾਉਣੇ ਜੀ। ਪ੍ਰੈਸ਼ਰ ਚੈੱਕ ਆ, ਠੀਕ ਹੈ ਜੀ। ਚੈਨਰ ਵਧੀਆ ਲੱਗੇ ਪਿਆ,
ਬੇਦਾਗ
ਟਾਇਰ ਵੇਚਦਾ ਹੈਗਾ ਬਾਈ ਕਹਿੰਦਾ, ਚੈੱਕ ਕਰ ਸਕਦੇ ਤੁਸੀਂ। ਟਰਾਲੀ ਪੂਰੀ ਹੈਵੀ ਹੈ ਵੀਰ ਜੀ, ਦੇਖ ਸਕਦੇ ਹੋ। ਬੰਗੇ ਵਿੱਚ ਪਿਆ ਅੰਦਰ ਹੀ, ਤੇ ਟਾਇਰ ਤੁਹਾਨੂੰ ਉੱਧਰਲਾ ਜੋੜਾ ਵੀ ਦਿਖਾਉਣਾ, ਤੇ ਵਿੱਚੋਂ ਦੇਖ ਸਕਦੇ ਹੋ ਫਰਸ਼ ਪੂਰਾ ਹੈਵੀ ਹੈ ਜੀ, ਚੰਗੀ ਤਰ੍ਹਾਂ ਦੇਖ ਸਕਦੇ ਹੋ ਵੀਰ ਜੀ। ਤੇ ਇੱਧਰਲਾ ਚੋ ਟਾਇਰਾਂ ਦਾ ਦੇਖੋ ਜੀ, ਇੱਕ ਤੇ ਰਬੜ ਚੜੀ ਵੀ ਇਹਦੇ ਨਾਲ, ਇੱਕ ਟਾਇਰ ਪੱਕਾ ਜੀ, ਠੀਕ ਹੈ ਜੀ। ਟਾਇਰ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੈਸ਼ਰ ਵਾਲੀ ਲੱਗਿਆ ਵਾ ਜੀ ਇਹ, ਠੀਕ ਹੈ ਜੀ। ਬਾਈ ਜੀ, ਇੱਕ ਟਰਾਲੀ ਆ ਹੋਰ ਆ, ਇਹਦਾ ਰੇਟ ਹੈਗਾ ਇੱਕ ਲੱਖ ਵੀਹ ਹਜ਼ਾਰ ਰੁਪਈਆ, ਠੀਕ ਹੈ ਜੀ। ਦੇਖ ਸਕਦੇ ਹੋ ਲਿਖਿਆ ਬਾਈ ਦਾ। ਬਾਈ ਜੀ, ਇਹ ਕਿੰਨੇ ਦੀ ਦੇਣੀ ਟਰਾਲੀ?
ਇਹ ਬਾਈ ਇੱਕ ਲੱਖ ਦਸ ਹਜ਼ਾਰ ਦੀ ਦੇਵਾਂਗੇ।
ਠੀਕ ਹੈ।
ਹਾਂ, ਸਾਫ ਟਰਾਲੀ ਆ ਵਧੀਆ।
ਤੇ ਇਹ ਬੈਕ ਜੇ ਬੈਕ ਬੁੱਕ ਗਈਆਂ, ਅੱਜ ਤਰੀਕ ਕਿੰਨੀ ਹੈ ਜੀ ਅੱਜ?
ਅੱਜ ਤਰੀਕ ਬਾਈ ਸੱਤ ਫਰਵਰੀ ਦੋ ਹਜ਼ਾਰ ਬਾਈ।
ਠੀਕ ਹੈ ਜੀ। ਹਾਂ, ਹੁਣ ਤੁਹਾਡੇ ਕੋਲ ਹਾਜ਼ਰ ਹੈ ਜੀ ਤਿੰਨ ਟਰਾਲੀਆਂ, ਠੀਕ ਹੈ ਜੀ।
ਹਾਂਜੀ ਹਾਂਜੀ, ਤਿੰਨੇ ਟਰਾਲੀਆਂ ਆ ਗਈਆਂ।
ਹਾਂਜੀ, ਇਹਦੇ ਬਾਰੇ ਟਾਇਰ ਸ਼ੂਰ ਸੰਘਾ ਨੇ ਜੀ ਬਾਈ, ਦੇਖੋ ਜੀ, ਦੇਖ ਸਕਦੇ ਹੋ ਤੁਸੀਂ ਟਰਾਲੀ ਦੇਖ ਸਕਦੇ ਹੋ, ਬੈਲਟ ਲੱਗਿਆ ਲਗਾਇਆ ਇਹਦੇ। ਬਾਕੀ ਤੁਸੀਂ ਫਰਸ਼ ਵੀ ਚੈੱਕ ਕਰ ਸਕਦੇ ਹੋ, ਫਰਸ਼ ਪੂਰਾ ਸਾਫ਼ ਆ ਜੀ, ਵਧੀਆ ਫਰਸ਼ ਆ, ਪੂਰਾ ਘੈਂਟ ਫਰਸ਼ ਆ ਜੀ। ਬਾਕੀ ਤੁਹਾਨੂੰ ਚੈਨਲ ਚੁਨਲ ਦਿਖਾਉਣੇ ਜੀ ਤਾਂ ਦੇਖੋ ਜੀ, ਇਹ ਵੀ ਲੈਫਟ ਵਾਲੀ ਹੈ ਜੀ, ਚੈੱਕ ਕਰ ਸਕਦੇ ਹੋ ਬਾਈ ਜੀ, ਟਾਇਰ ਵੀ ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਨਾ ਨੰਬਰ ਤੁਹਾਨੂੰ ਬਾਈ ਜੀ ਨੇ ਦੱਸ ਹੀ ਦਿੱਤਾ, ਬਾਈ ਜੀ ਨਾਲ ਕੰਟੈਕਟ ਕਰ ਲਓ ਜੀ। ਵਧੀਆ ਹੁੱਕ ਆ ਜੀ, ਵੱਡੀ ਮੋਟੀ ਤੇ ਠੀਕ ਹੈ ਜੀ। ਇਹ ਬਾਈ ਜੀ ਕੋਲ ਟਰਾਲੀਆਂ ਸੀ ਵੀਰ ਜੀ, ਜੇ ਕਿਸੇ ਨੇ ਕੰਟੈਕਟ ਕਰਨਾ ਬਾਈ ਨਾਲ ਨੰਬਰ ਤੁਹਾਨੂੰ ਸੈਂਡ ਕਰਤਾ ਜੀ। ਜੇ ਤੁਸੀਂ ਕੰਟੈਕਟ ਕਰਨਾ ਬਾਈ ਨਾਲ ਕਰਨਾ। ਬਾਈ ਚਾਂਸ ਜੇ ਕਿਸੇ ਨੇ ਬਾਈ ਹੋਰ ਟਰਾਲੀ ਕਾਸੇ ਦੀ ਵੀਡੀਓ ਪਾਉਣੀ ਆ, ਟਰੈਕਟਰ ਦੀ ਪਾਉਣੀ ਆ, ਤੁਸੀਂ ਪਾ ਸਕਦੇ ਹੋ ਜੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਬਾਈ ਜੀ। ਆਹ ਦਸ ਫੁੱਟ ਟਰਾਲੀ ਆ, ਤੁਸੀਂ ਦੇਖ ਸਕਦੇ ਹੋ। ਇਹਦੇ ਲਿਖਿਆ ਹੋਇਆ ਰੇਟ ਸੱਠ ਹਜ਼ਾਰ ਰੁਪਏ ਜੀ, ਠੀਕ ਹੈ ਜੀ। ਤੇ ਬਾਈ ਟਰਾਲੀ ਤੇ ਲਿਖਿਆ ਸੱਠ ਹਜ਼ਾਰ, ਆਪਾਂ ਦੇਣੀ ਕਿੰਨੇ ਦੀ ਇਹ ਬਾਈ? ਇਹ ਟਰਾਲੀ ਤੇ ਸੱਠ ਹਜ਼ਾਰ ਲਿਖਿਆ ਵਾ, ਕਿੰਨੇ ਦੇਣੀ ਵੀਰ ਜੀ ਇਹ?
ਪਚਵੰਜਾ ਤੋਂ ਘੱਟ ਨਹੀਂ ਦੇਣੀ ਬਾਈ।
ਹਾਂਜੀ, ਵਧੀਆ ਹੈ, ਠੀਕ ਹੈ ਜੀ, ਧੰਨਵਾਦ ਬਾਈ। ਨੰਬਰ ਦੱਸੋ ਤੁਹਾਡਾ ਕਿੰਨਾ ਨੰਬਰ ਬੋਲਿਓ, ਨੰਬਰ ਕਿੰਨਾ ਤੁਹਾਡਾ, ਮੋਬਾਈਲ ਨੰਬਰ?
ਬਾਹਠ ਅੱਠ ਚੁਤਾਲੀ ਅੱਠ ਦਸ ਦਸ।
ਠੀਕ ਹੈ, ਇਹ ਦੇਖ ਸਕਦੇ ਹੋ ਟਰਾਲੀ ਦਸ ਫੁੱਟੀ ਹੈ ਜੀ, ਪੂਰੀ ਹੈਵੀ ਟਰਾਲੀ ਆ। ਟਾਇਰ ਤੁਹਾਡੇ ਸਾਹਮਣੇ ਆ, ਫਰਸ਼ ਵੀ ਚੈੱਕ ਕਰ ਸਕਦੇ ਹੋ, ਫਰਸ਼ ਪੂਰਾ ਹੈਵੀ ਹੈ ਜੀ, ਕਿਸੇ ਪਾਸੋਂ ਪੈ ਜਾਂਦਾ, ਕਿਸੇ ਪਾਸੋਂ ਕੁਛ ਨਹੀਂ। ਦਸ ਫੁੱਟੀ ਟਰਾਲੀ ਵੀਰ ਜੀ, ਦਸ ਏ ਦੀ ਨੋਟ ਕਰ ਸਕਦੇ ਹੋ। ਬਾਕੀ ਬਾਈ ਜੀ ਦਾ ਨੰਬਰ ਤੁਹਾਨੂੰ ਸੈਂਡ ਕਰ ਹੀ ਦਿੱਤਾ ਜੀ, ਬੰਗੇ ਸਪੈਲ ਬਲਵਿੰਦਰ, ਦੇਖ ਸਕਦੇ ਹੋ ਤੁਸੀਂ। ਵਧੀਆ ਹੈਵੀ ਟਰਾਲੀ ਹੈ ਵੀਰ ਜੀ, ਦੇਖ ਸਕਦੇ ਹੋ। ਚੈਨਰ ਹਿੱਸਾ ਚਾਰ ਇੰਚੀ ਜੀ, ਟਾਇਰ ਤੁਹਾਡੇ ਸਾਹਮਣੇ ਵੀਰ ਜੀ। ਡਹੀਂ ਦੀ ਜਗ੍ਹਾ ਆਹ ਲੱਗਿਆ ਵਾ ਆਪਣਾ ਹੁੱਕ ਦੂਜੀ ਲਵਾਈ ਹੋਈ ਜੀ। ਹਾਂਜੀ ਬਾਈ, ਜੇ ਕਿਸੇ ਵੀਰ ਜੀ ਨੇ ਟਰੈਕਟਰ ਜਾਂ ਟਰਾਲੀ ਕੋਈ ਵੀ ਵੀਡੀਓ ਪਾਉਣੀ ਹੋਈ ਤਾਂ ਤੁਹਾਨੂੰ ਨੰਬਰ ਦੱਸਿਆ ਜੀ। ਬਾਕੀ ਨੰਬਰ ਬਾਈਆਂ ਨੇ ਤੁਹਾਨੂੰ ਨੰਬਰ ਕੰਟੈਕਟ ਕਰਾ ਦਿੱਤਾ ਜੀ। ਧੰਨਵਾਦ।